ਛਿਆਹਠ ਹਜ਼ਾਰ ਰੁਪਏ ਦੇ ਵਿੱਚ ਆ ਚਾਬੀ ਪੈ ਰਹੀ ਆ ਬਈ, ਇੰਨੀ ਮਹਿੰਗੀ ਕਾਹਤੋਂ ਦੇ ਰਹੇ ਹੋ ਚਾਬੀ?
ਇਹ ਬਾਈ ਚਾਬੀ ਪਹਿਲਾਂ ਤੁਸੀਂ ਲੌਕ ਖੋਲ ਕੇ ਦੇਖੋ, ਅਲਮਾਰੀ ਦੇ ਲੌਕ ਖੋਲੋ।
ਲੌਕ ਖੋਲ ਲਿਆ। ਲੈ ਅਲਮ, ਅੱਛਾ ਹੁਣ ਕਹੋਗੇ ਛਿਆਹਠ ਹਜ਼ਾਰ ਰੁਪਏ ਦੀ ਅਲਮਾਰੀ ਹੈ। ਆ ਆ ਕੀ ਚੀਜ਼ ਹੈਗੀ?
ਅਲਮਾ ਇਹ ਬੈੱਡ ਦੀ ਚਾਦਰ ਆ ਬਾਈ,
ਬੈੱਡ ਦੀ ਚਾਦਰ ਤੇ ਅਲਮਾਰੀ ਛਿਆਹਠ ਹਜ਼ਾਰ ਰੁਪਏ ਦੀ ਬਈ।
ਤੇ ਨਾਲ ਤੁਹਾਨੂੰ ਬੈੱਡ ਵੀ ਦੇਵਾਂਗੇ,
ਅੱਛਾ ਜੇ ਬੈੱਡ ਸ਼ੀਟ ਦੇਤੀ ਨਾਲ ਬੈੱਡ ਵੀ ਹੈ।
ਨਾਲ ਬੈੱਡ ਵੀ ਦੇਵਾਂਗੇ।
ਬੈੱਡ ਆ ਗਿਆ। ਇਹ ਇਹ ਕੋਈ ਆਮ ਬੈੱਡ ਤਾਂ ਨਹੀਂ ਹੈਗਾ ਬਈ।
ਹਾਂ, ਆਮ ਬੈੱਡ ਨਹੀਂ ਹੈਗਾ ਬਾਈ ਇਹ, ਉੱਨੀ ਐਮ ਐਮ ਪਲਾਈ ਦੇ ਬੋਰਡ ਦੇ ਵਿੱਚ ਬੈੱਡ ਬਣਿਆ ਹੋਇਆ।
ਲੈ ਉਹ ਤੇ ਇਹ ਬੈੱਡ ਹੋ ਗਿਆ, ਨਾਲ ਫਿਰ ਅਲਮਾਰੀ ਹੋ ਗਈ, ਨਾਲ ਆਹ ਤਿੰਨ ਆਈਟਮਾਂ ਦਾ ਛਿਆਹਠ ਹਜ਼ਾਰ ਬਈ।
ਗੱਦਾ ਵੀ ਦੇਵਾਂਗੇ ਨਾਲ।
ਗੱਦਾ ਇਹ ਆਮ ਗੱਦਾ ਤਾਂ ਨਹੀਂ ਬਈ ਕੋਈ?
ਨਾ ਨਾ ਬਾਈ, ਸੁਪਰੀਮ ਕੰਪਨੀ ਦਾ ਓਰੀਜਨਲ ਗੱਦਾ, ਦਸ ਸਾਲ ਦੀ ਗਾਰੰਟੀ ਵਾਲਾ ਗੱਦਾ ਹੈ।
ਇਹ ਆ ਆਹ ਦੇਖ ਬਈ, ਦਸ ਸਾਲ ਦੀ ਗਾਰੰਟੀ ਆ, ਸੁਪਰੀਮ ਕੰਪਨੀ ਦਾ ਗੱਦਾ, ਮਤਲਬ ਛਿਆਹਠ ਹਜ਼ਾਰ ਰੁਪਏ ਬਈ।
ਹਾਂਜੀ,
ਆਹ ਚੀਜ਼ਾਂ ਜੇ ਮੈਂ ਤੁਹਾਨੂੰ ਪੰਜਾਹ ਹਜ਼ਾਰ ਚ ਦਵਾ ਦਾਂ ਫੇਰ?
ਤੁਸੀਂ ਮੈਂ ਕਹਿੰਦਾ ਜਿੱਥੋਂ ਮਰਜ਼ੀ ਪਤਾ ਕਰ ਲਓ, ਜੇ ਤੁਹਾਨੂੰ ਛਿਆਹਠ ਹਜ਼ਾਰ 'ਚ ਇੰਨਾ ਕੁਝ ਮਿਲ ਗਿਆ ਤਾਂ ਕਹਿ ਦਿਓ, ਤੁਹਾਨੂੰ ਦੇਵਾਂਗੇ ਬਾਰਾਂ ਆਈਟਮਾਂ, ਬਾਰਾਂ ਜੀ।
ਹਾਂ ਹੋਰ ਬਾਰਾਂ ਹੋਰ ਕੀ ਆ ਗਿਆ ਬਈ ਇਹਦਾ ਫਿਰ ਐਟਮ?
ਨਾਲ ਇਹਦੇ ਤੁਸੀਂ ਆਹ ਦੇਖੋ, ਇੱਕ ਪ੍ਰੈਸ ਟੇਬਲ ਆ ਗਿਆ, ਪ੍ਰੈਸ ਟੇਬਲ ਆ ਗਿਆ।
ਪ੍ਰੈਸ ਟੇਬਲ ਲੈ, ਪ੍ਰੈਸ ਟੇਬਲ ਵੀ ਆ ਗਿਆ। ਆ ਆ ਕੀ ਚੀਜ਼ ਆ ਗਈ ਬਈ?
ਇਹ ਨਾਲ ਪ੍ਰੈਸ ਵੀ ਦੇਵਾਂਗੇ, ਨਾਲ ਪ੍ਰੈਸ ਵੀ ਹੈ।
ਨਾਲ ਪ੍ਰੈਸ ਵੀ ਹੈ, ਪ੍ਰੈਸ ਵੀ ਹੈ। ਇਹ ਹਰ ਚੀਜ਼ਾਂ ਹੋਰ ਘਟਦੀਆਂ, ਹੋਰ ਕੀ ਹੈ?
ਹੋਰ ਤੁਹਾਨੂੰ ਦੇ ਦਾਂਗੇ ਨਾਲ ਚਾਰ ਕੁਰਸੀਆਂ ਹੋ ਗਈਆਂ ਪਲਾਸਟਿਕ ਦੀਆਂ, ਚਾਰੇ ਕੁਰਸੀਆਂ ਪਲਾਸਟਿਕ ਦੀਆਂ, ਨਾਲ ਟੇਬਲ ਦੇਵਾਂਗੇ, ਨਾਲ ਟੇਬਲ ਦੇਵਾਂਗੇ।
ਇਹ ਚਾਰੇ ਕੁਰਸੀਆਂ ਬਈ, ਟੇਬਲ ਨਾਲ, ਟੇਬਲ ਵੀ ਨਾਲ ਹੈ। ਲੈ ਵੀ ਛਿਆਹਠ ਹਜ਼ਾਰ ਹੋ ਗਿਆ ਪੂਰਾ।
ਨਾ ਹਜੇ ਕਿੱਥੇ ਹੋ ਗਿਆ ਪੂਰਾ, ਨਾਲ ਤੁਹਾਨੂੰ ਸੈਵਨ ਸੀਟਰ ਸੋਫਾ ਵੀ ਦੇਵਾਂਗੇ।
ਹਾਂ, ਸੱਤ ਸੀਟਾਂ ਵਾਲਾ ਸੋਫਾ ਹੁਣ ਕਹੇਗਾ ਬਈ ਇੱਕ ਬੰਦੇ ਨੂੰ ਮਿਲੂ, ਜਿਹੜਾ ਬੰਦਾ ਪੈਕ ਕਰਕੇ ਹਰੇਕ ਨੂੰ ਰੰਗ ਡਿਜ਼ਾਈਨ।
ਸੋਫਾ ਹਰੇਕ ਨੂੰ ਬਾਈ, ਡਿਜ਼ਾਈਨ ਜਿਹੜਾ ਮਰਜੀ।
ਤੇ ਆਹ ਆਹ ਇਹ ਵੀ ਨਾਲ ਹੀ ਹੈ।
ਇਹ ਐਲ ਈ ਡੀ ਹੈ, ਇਹ ਵੀ ਨਾਲ ਹੈ, ਛਿਆਹਠ ਇਹ ਵੀ ਨਾਲ ਹੈ ਬਾਈ।
ਛਿਆਹਠ ਹਜ਼ਾਰ ਰੁਪਏ ਦੇ ਵਿੱਚ ਇਹ ਵੀ ਨਾਲ ਹੈ। ਲੈ ਵੀ ਹੁਣ ਓਕੇ, ਹੁਣ ਹੋ ਗਈਆਂ ਪੂਰੀਆਂ।
ਹਜੇ ਕਿੱਥੇ ਹੋ ਗਈਆਂ, ਆ ਮਸ਼ੀਨ ਪਈ ਹੈ ਹਲੇ, ਇਹ ਵੀ ਛਿਆਹਠ ਹਜ਼ਾਰ ਚ ਹੀ ਹੈ।
ਹਾਂ ਮਸ਼ੀਨ ਵੀ ਦਓਗੇ ਉਹ ਬਈ ਦੇਖ ਲਾ, ਵੋਲਟਸ ਦੀ ਆ ਟਾਟਾ।
ਵੋਲਟਸ ਕੰਪਨੀ ਦੀ ਹੈ, ਸੱਤ ਕਿਲੋ ਦੀ ਮਸ਼ੀਨ ਹੈ ਬਾਈ।
ਤੇ ਇਹ ਛਿਆਹਠ ਹਜ਼ਾਰ ਰੁਪਏ ਦੇ ਵਿੱਚ ਨਾਲ ਹੀ ਹੈ।
ਨਾਲ ਜਮਾ ਨਾਲ
ਤੇ ਬਈ ਇਹਦਾ ਸਮਾਨ ਹੀ ਕਾਫੀ ਜ਼ਿਆਦਾ ਹੋ ਗਿਆ ਯਾਰ। ਦੇਖ ਆਫਰ ਤਾਂ ਘੈਂਟ ਆ, ਚੀਜ਼ਾਂ ਹੀ ਬੜੀਆਂ ਜ਼ਿਆਦੇ ਆ, ਪਰ ਬੰਦਾ ਦੋ ਤਿੰਨ ਟਰਾਲੀਆਂ ਲੱਗਣਗੀਆਂ ਲੈ ਕੇ ਜਾਣ ਨੂੰ, ਤੇ ਪੰਜਾਬ ਵਾਲੇ ਬੰਦੇ ਔਖੇ ਹੋਣਗੇ ਉਹਨਾਂ ਵਾਸਤੇ।
ਜਮਾ ਬਾਈ ਜਮਾ ਲੈ ਕੇ ਜਾਊਗਾ ਬਾਈ, ਡਿਲੀਵਰੀ ਫ੍ਰੀ ਕਰ ਦਾਂਗੇ। ਹੋਰ ਦੱਸੋ, All Punjab delivery free.
ਕਿੱਥੋਂ ਤੱਕ ਦੀ? Punjab ਦੀ ਡਿਲੀਵਰੀ ਫ੍ਰੀ। ਛਿਆਹਠ ਹਜ਼ਾਰ ਚ ਬਾਰਾਂ ਚੀਜ਼ਾਂ ਨੇ, ਇੰਨੀਆਂ ਚੀਜ਼ਾਂ ਬੰਦਾ ਕੋਈ ਦੇ ਗਿਆ ਬਈ।
ਹਾਂ
ਇੱਕ ਚੀਜ਼ ਰਹਿ ਗਈ, ਆਹ ਪਿਆ ਲੈ ਆ।
ਹਾਂ, ਇਹ ਤਾਂ ਤੁਹਾਨੂੰ ਇਹੀ ਤਾਂ ਸਰਪ੍ਰਾਈਜ਼ ਆ ਬਾਈ, ਇਹ ਬਾਰ੍ਹਵੀਂ ਚੀਜ਼ ਇਹੀ ਤਾਂ ਹੈਗੀ ਹੈ।
ਹਾਂ ਤੇ ਬੰਦਾ ਜੇ ਵੀਡੀਓ ਸ਼ੇਅਰ ਕਰਦਾ ਉਹਨੂੰ ਗੀਜ਼ਰ,
ਸ਼ੇਅਰ ਕਰਕੇ ਆਊਗਾ ਉਹਨੂੰ ਬਾਈ ਗੀਜ਼ਰ ਫ੍ਰੀ ਦੇਵਾਂਗੇ ਨਾਲ, ਪੱਚੀ ਲੀਟਰ ਦਾ ਗੀਜ਼ਰ ਹੈ ਜਮਾ।
ਪੱਚੀ ਲੀਟਰ ਦਾ ਗੀਜ਼ਰ ਹੋ ਗਿਆ। ਆਉਣਾ ਕਿੱਥੇ ਬੋਬੀ, ਲੋਕੇਸ਼ਨ ਸਮਝਾ ਦਈਏ।
ਆਉਣਾ ਪਵੇ ਰਾਇਲ ਫਰਨੀਚਰ, ਮੌੜ ਮੰਡੀ, ਨੀਅਰ ਹਰਿਆਲੀ ਪੰਪ, ਜ਼ਿਲ੍ਹਾ ਬਠਿੰਡਾ, ਤਲਵੰਡੀ ਰੋਡ।
ਹਾਂ ਹੂੰ ਉਹ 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 ਪੰਪ ਆ ਗਿਆ ਇਧਰਲੇ ਪਾਸੇ, ਇਧਰਲੇ ਪਾਸੇ ਪੁਲ ਆ ਗਿਆ ਬਈ, ਪੁਲ ਉਤਰਨ ਸਾਰ ਜਮਾਂ ਸਾਹਮਣੇ ਆ ਜਾਓ ਰਾਇਲ ਫਰਨੀਚਰ ਹਾਊਸ।
ਹਾਂ ਜੀ ਹਾਂ, ਇਹ ਪੁਲ ਆ ਗਿਆ ਜਮਾ ਸਾਹਮਣੇ ਆ, ਪੰਪ ਦੇ ਜਮਾ ਸਾਹਮਣੇ royal furniture and electronics, Maur Mandi, ਜ਼ਿਲ੍ਹਾ ਬਠਿੰਡਾ।
ਵੀਡੀਓ ਸ਼ੇਅਰ ਕਰ ਦਿਓ।